ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Rajinder Kaur Sandhu. ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਇਡਲੀ ਤੇ ਸਾਂਭਰ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਹਾਂਜੀ, ਇਹ ਮੈਂ ਇੱਕ ਕਟੋਰੀ ਲਈ ਹੈ ਸਾਂਭਰ ਦੀ ਤੇ ਇਮਲੀ ਹੈ ਜੀ। ਇਹ ਰਾਈ ਦਾ ਇਹਨੂੰ ਤੜਕਾ ਲਾਉਂਦੇ ਹਾਂ ਜੀ। ਬਾਕੀ ਇਹ ਸਾਂਭਰ ਮਸਾਲਾ ਹੈ ਜੀ। ਲੋ ਦੋ ਬਰੀਕ ਬਰੀਕ ਕਰਕੇ ਟਮਾਟਰ ਵੀ ਪਾਣੇ ਆ ਜੀ। ਆਹ ਲਓ ਜੀ, ਟਮਾਟਰ ਪਾ ਕੇ ਇੱਕ ਮਿੰਟ, ਨਮਕ ਲਓ ਜੀ, ਨਮਕ, ਮਿਰਚ। ਇਹ ਕੜੀ ਪੱਤਾ ਪਾਤਾ ਜੀ। ਆਪਾਂ ਨੇ ਪੰਜ ਪੰਜ ਵਿਸਲਾਂ ਲਵਾਉਣੀਆਂ। ਇਹ ਆਪਾਂ ਇਡਲੀ ਬਣਾ ਰਹੇ ਹਾਂ ਜੀ। ਇਹ ਸੂਜੀ ਹੈ ਜੀ ਤੇ ਇਹ ਦਹੀਂ ਵਿੱਚ ਮਿਕਸ ਕਰਨਾ। ਇੱਕ ਸਪੂਨ ਬੇਕਿੰਗ ਪਾਊਡਰ, ਮਿੱਠਾ ਸੋਡਾ, ਆਪਾਂ ਨੇ ਨਮਕ ਵੀ ਐਡ ਕਰ ਲਿਆ ਇਹਦੇ 'ਚ। ਇਹਨੂੰ ਮੈਸ਼ ਕਰਦੇ ਹਾਂ। ਹਾਂਜੀ, ਆਪਾਂ ਨੇ ਆਵਾਜ਼ ਭਰਨ ਆਪਾਂ ਨੇ ਇਡਲੀ ਸਾਂਚੇ 'ਚ ਪਾ ਤੇ ਇਹਨੂੰ ਪੂਰੇ ਪੈਂਤੀ ਮਿੰਟ ਘੜੀ ਦੇਖ ਕੇ ਲਾਉਣਾ।